ਜੋ ਵੀ 1/1/2016 ਤੋਂ ਪੈਨਸ਼ਨ ਤੁਸੀਂ ਲੈ ਰਹੇ ਸੀ, 1/1/2016 ਤੋਂ ਪਹਿਲਾਂ ਜੋ ਬੇਸਿਕ ਪੈਨਸ਼ਨ ਤੁਹਾਡੀ ਸੀ, ਸਪੋਜ਼ ਕਰੋ ਇਹ 10,000 ਰੁਪਏ ਪੈਨਸ਼ਨ ਬਣਦੀ ਹੈ, ਤਾਂ ਤੁਸੀਂ ਇਸ 1/1/16 ਤੋਂ ਬਾਅਦ ਕਿੰਨੀ ਪੈਨਸ਼ਨ ਤੁਹਾਨੂੰ ਮਿਲੇਗੀ, ਉਹ ਕੈਲਕੂਲੇਟ ਕਰਨੀ ਹੈ, ਤਾਂ ਇਸ ਨੂੰ ਸਿੱਧੇ ਤੌਰ ਤੇ 2.13। ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ ਇਸ ਚੈਨਲ PSPCL news ਤੇ। ਦੋਸਤੋ, ਅਕਸਰ ਹੀ ਅਸੀਂ ਆਪਣੇ ਇਸ ਚੈਨਲ ਤੇ ਮੁਲਾਜ਼ਮਾਂ ਨਾਲ ਸੰਬੰਧਿਤ ਜੋ ਤਨਖਾਹ ਅਤੇ ਪੈਨਸ਼ਨ ਫਿਕਸੇਸ਼ਨ ਨਾਲ ਸੰਬੰਧਿਤ ਵੀਡੀਓਜ਼ ਹਨ, ਉਹ ਪਾਉਂਦੇ ਰਹਿੰਦੇ ਹਾਂ ਅਤੇ ਤੁਸੀਂ ਸਾਰੇ ਬਹੁਤ ਹੀ ਜ਼ਿਆਦਾ ਸਪੋਰਟ ਕਰਦੇ ਹੋ ਇਹਨਾਂ ਸਾਰੀਆਂ ਵੀਡੀਓਜ਼ ਨੂੰ। ਕਈ ਸਾਰੇ ਵਿਊਅਰਸ ਵੱਲੋਂ ਆਪਣੇ ਕਮੈਂਟਸ ਦੇ ਵਿੱਚ ਕੁਝ ਸਵਾਲ ਵੀ ਪੁੱਛੇ ਜਾਂਦੇ ਹਨ, ਜਿਨ੍ਹਾਂ ਦਾ ਜਵਾਬ ਅਸੀਂ ਕਮੈਂਟਸ ਦੇ ਵਿੱਚ ਹੀ ਦੇਣ ਦੀ ਕੋਸ਼ਿਸ਼ ਕਰਦੇ ਹਾਂ, ਪਰੰਤੂ ਕਈ ਵਾਰ ਕੁਝ ਅਜਿਹੇ ਟੌਪਿਕ ਪੁੱਛੇ ਜਾਂਦੇ ਹਨ ਜਿਨ੍ਹਾਂ ਦਾ ਜਵਾਬ ਕਮੈਂਟਸ ਦੇ ਵਿੱਚ ਦੇਣਾ ਔਖਾ ਹੋ ਜਾਂਦਾ ਹੈ। ਇਸੇ ਤਰ੍ਹਾਂ ਦਾ ਇੱਕ ਟੌਪਿਕ 6ਵੇਂ pay commission ਨਾਲ ਸੰਬੰਧਿਤ ਪੈਨਸ਼ਨ ਨੂੰ ਲੈ ਕੇ ਇੱਕ ਵਿਊਅਰਸ ਵੱਲੋਂ ਪੁੱਛਿਆ ਗਿਆ, ਜਿਨ੍ਹਾਂ ਵੱਲੋਂ ਪੁੱਛਿਆ ਗਿਆ ਕਿ ਉਹ 2012 ਦੇ ਵਿੱਚ ਰਿਟਾਇਰ ਹੋਏ ਹਨ ਅਤੇ ਉਹਨਾਂ ਨੂੰ ਇਹ ਸਮਝ ਨਹੀਂ ਆ ਰਿਹਾ ਕਿ ਉਹਨਾਂ ਦੀ ਪੈਨਸ਼ਨ ਜੋ ਹੈ 1/1/2016 ਤੋਂ ਉਹ ਕਿੰਨੀ ਪੈਨਸ਼ਨ ਫਿਕਸ ਹੋਣੀ ਬਣਦੀ ਹੈ। ਤਾਂ ਇਸੇ ਟੌਪਿਕ ਨੂੰ ਲੈ ਕੇ ਇਸ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ। ਇਸ ਵੀਡੀਓ ਦੇ ਵਿੱਚ ਆਪਾਂ ਐਗਜ਼ਾਮਪਲ ਦੇ ਤੌਰ ਤੇ ਲੈਂਦੇ ਹਾਂ ਕਿ ਕੋਈ ਕਰਮਚਾਰੀ ਜਿਸ ਦੀ ਡੇਟ ਆਫ ਰਿਟਾਇਰਮੈਂਟ ਜੋ ਹੈ ਉਹ 30/9/2012 ਹੈ। ਸਪੋਜ਼ ਕਰੋ ਰਿਟਾਇਰਮੈਂਟ ਦੇ ਸਮੇਂ ਇਸ ਕਰਮਚਾਰੀ ਦੀ ਜੋ ਬੇਸਿਕ ਤਨਖਾਹ ਹੈ ਉਹ 24,000 ਰੁਪਏ ਬੇਸਿਕ pay ਇਸ ਕਰਮਚਾਰੀ ਨੂੰ ਮਿਲ ਰਹੀ ਸੀ ਰਿਟਾਇਰਮੈਂਟ ਦੇ ਸਮੇਂ 30/9/2012 ਨੂੰ। ਤਾਂ ਹੁਣ ਇਸ ਦੀ ਜੋ ਬੇਸਿਕ ਪੈਨਸ਼ਨ ਹੈ, ਜੋ ਇਸ ਨੂੰ 1/10/2013 ਤੋਂ ਮਿਲਣੀ ਹੈ, ਉਹ ਬੇਸਿਕ ਪੈਨਸ਼ਨ ਕਿੰਨੀ ਮਿਲੇਗੀ? ਪੈਨਸ਼ਨ ਕੈਲਕੂਲੇਟ ਕਰਨ ਲਈ ਫਾਰਮੂਲਾ ਹੈ 1/2 ਇੰਟੂ 24,000। ਸਪੋਜ਼ ਕਰੋ ਇਸ ਕਰਮਚਾਰੀ ਨੇ ਆਪਣੀ 25 ਸਾਲ ਦੀ ਜੋ ਪੈਨਸ਼ਨੇਬਲ ਸਰਵਿਸ ਹੈ ਉਹ ਪੂਰੀ ਕੀਤੀ ਹੈ, ਤਾਂ ਇਸ ਕਰਮਚਾਰੀ ਦੀ ਜੋ ਬੇਸਿਕ ਪੈਨਸ਼ਨ ਹੈ ਉਹ 12,000 ਰੁਪਏ ਬਣਦੀ ਹੈ, ਜੋ ਕਿ ਇਸ ਨੂੰ 1/10/2013 ਤੋਂ ਮਿਲਣ ਯੋਗ ਹੈ। ਹੁਣ 1/10/2013 ਤੋਂ ਇਸ ਕਰਮਚਾਰੀ ਦੀ ਜੋ ਬੇਸਿਕ ਪੈਨਸ਼ਨ ਹੈ ਉਹ 12,000 ਰੁਪਏ ਹੈ। ਛੇਵਾਂ pay commission ਲੱਗਣ ਤੋਂ ਬਾਅਦ ਇਸ ਕਰਮਚਾਰੀ ਦੀ ਜੋ ਬੇਸਿਕ ਪੈਨਸ਼ਨ ਹੈ ਉਹ 113% ਡੀਏ ਦੇ ਨਾਲ 15% ਵਾਧਾ ਦੇਣ ਤੋਂ ਬਾਅਦ ਜੋ ਬਣਦੀ ਹੈ ਉਹ 2.13 ਇੰਟੂ 1.15 ਦੇ ਨਾਲ ਜਦੋਂ ਆਪਾਂ ਇਸ ਬੇਸਿਕ ਪੈਨਸ਼ਨ ਨੂੰ ਗੁਣਾ ਕਰਾਂਗੇ ਤਾਂ ਇਹ 29,394 ਰੁਪਏ ਬੇਸਿਕ ਪੈਨਸ਼ਨ ਜੋ ਇਸ ਕਰਮਚਾਰੀ ਦੀ ਹੈ ਉਹ 1/1/2016 ਤੋਂ ਬਣਦੀ ਹੈ। 1/1/2016 ਤੋਂ ਇਸ ਕਰਮਚਾਰੀ ਦੀ ਬੇਸਿਕ ਪੈਨਸ਼ਨ 29,394 ਰੁਪਏ ਬਣਦੀ ਹੈ, ਜੋ ਕਿ ਇਸ ਨੂੰ 1/7/2021 ਤੋਂ ਮਿਲ ਰਹੀ ਹੈ ਅਤੇ 1/1/16 ਤੋਂ 30/6/2021 ਦਾ ਬਕਾਇਆ ਹਜੇ ਪੈਂਡਿੰਗ ਹੈ। 1/1/16 ਤੋਂ ਜੋ ਬੇਸਿਕ ਪੈਨਸ਼ਨ ਫਿਕਸ ਹੋਈ ਹੈ, ਉਹ 29,394 ਰੁਪਏ ਇਸ ਕਰਮਚਾਰੀ ਦੀ ਬੇਸਿਕ ਪੈਨਸ਼ਨ ਫਿਕਸ ਹੋਈ ਹੈ। ਔਰ ਇਸ ਦੇ ਉੱਤੇ ਜੋ ਡੀਏ, ਜਿਸ ਵੇਲੇ ਆਪਾਂ ਪੈਨਸ਼ਨ ਦੇਖਣੀ ਹੈ ਕਿ ਕੁੱਲ ਮਹੀਨੇ ਦੀ ਪੈਨਸ਼ਨ ਕਿੰਨੀ ਬਣੇਗੀ, ਉਸ ਵੇਲੇ ਦਾ ਡੀਏ, ਉਸ ਮਹੀਨੇ ਦਾ ਡੀਏ ਆਪਾਂ ਲਗਾ ਕੇ ਇਸ ਦੇ ਵਿੱਚ ਐਡ ਕਰ ਸਕਦੇ ਹਾਂ। ਮੌਜੂਦਾ ਜੋ ਡੀਏ ਹੈ, ਉਹ 38% ਡੀਏ ਚੱਲ ਰਿਹਾ ਹੈ। 38% ਇਸ ਦੇ ਵਿੱਚ ਐਡ ਕਰਾਂਗੇ। 29,394 ਰੁਪਏ ਦਾ 38% ਜੋ ਹੈ ਉਹ 11,170 ਰੁਪਏ ਬਣਦਾ ਹੈ ਅਤੇ 11,170 ਨੂੰ ਡੀਏ ਜੋ ਹੈ ਬੇਸਿਕ ਪੈਨਸ਼ਨ ਦੇ ਵਿੱਚ ਐਡ ਕਰਾਂਗੇ ਤਾਂ ਇਹ 40,564 ਰੁਪਏ ਇਸ ਵਿਅਕਤੀ ਦੀ ਜੋ ਬੇਸਿਕ ਪੈਨਸ਼ਨ ਪਲੱਸ ਡੀਏ ਕੁੱਲ ਪੈਨਸ਼ਨ ਇਸ ਕਰਮਚਾਰੀ ਦੀ ਮੌਜੂਦਾ ਮਹੀਨੇ ਦੀ 9/2024 ਦੀ ਜੋ ਪੈਨਸ਼ਨ ਹੈ, ਉਹ 40,564 ਰੁਪਏ ਬਣਦੀ ਹੈ। ਤਾਂ ਦੋਸਤੋ, ਇਸ ਵੀਡੀਓ ਦੇ ਵਿੱਚ ਆਪਾਂ ਬੇਸਿਕ ਪੈਨਸ਼ਨ 12,000 ਰੁਪਏ ਅਜ਼ਿਊਮ ਕੀਤੀ ਹੈ, ਜੋ ਕਿ ਬੇਸਿਕ pay 24,000, ਜੋ ਇੱਕ ਕਰਮਚਾਰੀ 1/1/16 ਤੋਂ ਪਹਿਲਾਂ ਰਿਟਾਇਰ ਹੋਇਆ ਹੈ, ਉਸ ਦੀ ਬੇਸਿਕ ਪੈਨਸ਼ਨ 12,000 ਨਿਕਲਦੀ ਹੈ। ਤੁਸੀਂ ਆਪਣੀ ਬੇਸਿਕ ਪੈਨਸ਼ਨ ਜੋ ਵੀ 1/1/2016 ਤੋਂ ਪੈਨਸ਼ਨ ਤੁਸੀਂ ਲੈ ਰਹੇ ਸੀ, 1/1/2016 ਤੋਂ ਪਹਿਲਾਂ ਜੋ ਬੇਸਿਕ ਪੈਨਸ਼ਨ ਤੁਹਾਡੀ ਸੀ, ਸਪੋਜ਼ ਕਰੋ ਇਹ 10,000 ਰੁਪਏ ਪੈਨਸ਼ਨ ਬਣਦੀ ਹੈ, ਤਾਂ ਤੁਸੀਂ ਇਸ 1/1/16 ਤੋਂ ਬਾਅਦ ਕਿੰਨੀ ਪੈਨਸ਼ਨ ਤੁਹਾਨੂੰ ਮਿਲੇਗੀ ਉਹ ਕੈਲਕੂਲੇਟ ਕਰਨੀ ਹੈ, ਤਾਂ ਇਸ ਨੂੰ ਸਿੱਧੇ ਤੌਰ ਤੇ 2.13 ਅਤੇ 1.15 ਨਾਲ ਗੁਣਾ ਕਰ ਸਕਦੇ ਹੋ, ਜੋ ਕਿ ਆਪਣੇ ਕੋਲ ਨਿਕਲ ਕੇ ਆਉਂਦਾ ਹੈ 24,495 ਰੁਪਏ। ਤਾਂ 24,495 ਰੁਪਏ ਪੈਨਸ਼ਨ ਬਣੇਗੀ ਜੇਕਰ ਕਿਸੇ ਕਰਮਚਾਰੀ ਦੀ ਬੇਸਿਕ ਪੈਨਸ਼ਨ 10,000 ਰੁਪਏ 1/1/2016 ਤੋਂ ਪਹਿਲਾਂ ਬਣਦੀ ਸੀ। ਤਾਂ ਉਮੀਦ ਕਰਦੇ ਹਾਂ ਦੋਸਤੋ, ਤੁਹਾਨੂੰ ਇਸ ਵੀਡੀਓ ਦੇ ਵਿੱਚ ਪੈਨਸ਼ਨ ਫਿਕਸੇਸ਼ਨ, ਜੋ 6ਵੇਂ pay commission ਨਾਲ ਪੈਨਸ਼ਨ ਫਿਕਸੇਸ਼ਨ ਬਣਦੀ ਹੈ, ਉਸ ਬਾਰੇ ਜਾਣਕਾਰੀ ਹੋਈ ਹੋਵੇਗੀ। ਜੇਕਰ ਤੁਹਾਡੇ ਅਜੇ ਵੀ ਕੁਝ ਸਵਾਲ ਹਨ ਤਾਂ ਤੁਸੀਂ ਕਮੈਂਟਸ ਦੇ ਵਿੱਚ ਪੁੱਛ ਸਕਦੇ ਹੋ। ਵੀਡੀਓ ਵਧੀਆ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ ਕਰੋ, ਅੱਗੇ ਆਪਣੇ ਦੋਸਤਾਂ ਦੇ ਨਾਲ, ਸਾਥੀਆਂ ਦੇ ਨਾਲ ਸ਼ੇਅਰ ਜ਼ਰੂਰ ਕਰੋ। ਇਸ ਤਰ੍ਹਾਂ ਦੀ ਮੁਲਾਜ਼ਮਾਂ ਨਾਲ ਸੰਬੰਧਿਤ ਹੋਰ ਵੀਡੀਓਜ਼ ਨੂੰ ਦੇਖਣ ਦੇ ਲਈ ਇਸ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਬੈਲ ਆਈਕਨ ਜ਼ਰੂਰ ਪ੍ਰੈਸ ਕਰ ਦਿਓ ਤਾਂ ਜੋ ਤੁਹਾਨੂੰ ਆਉਣ ਵਾਲੀ ਹਰ ਵੀਡੀਓ ਦੀ ਨੋਟੀਫਿਕੇਸ਼ਨ ਮਿਲ ਸਕੇ। ਧੰਨਵਾਦ।